ਜੀ ਵੀਰ ਜੀ, ਤੁਹਾਡੇ ਬੱਚੇ ਪੜ੍ਹਦੇ ਨੇ ਇਸ ਸਕੂਲ 'ਚ? ਕਿਹੜਾ ਸਕੂਲ ਹੈ ਜੀ ਜਿਹਦੀ ਬੱਸ ਪਲਟੀ ਹੈ?
ਹਾਂਜੀ ਵੀਰ ਜੀ। ਇੰਡੋ ਬ੍ਰਿਟਿਸ਼ ਜੀ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਕਿ ਮਤਲਬ ਜਦੋਂ ਫੋਨ ਜਾਂਦਾ ਤੁਹਾਨੂੰ ਪਤਾ ਲੱਗਦਾ, ਕਿਸ ਤਰ੍ਹਾਂ ਬੀਤਦੀ ਹੈ ਤੁਹਾਡੇ ਤੇ?
ਸਾਡੇ ਤੇ ਬਹੁਤ ਮਾੜੀ ਬੀਤੀ ਹੈ ਜੀ। ਜਦੋਂ ਅਸੀਂ ਇੱਥੇ ਆਏ ਆ ਜੀ, ਉਰੇ ਕੋਈ ਵੀ ਪ੍ਰਸ਼ਾਸਨ ਦਾ ਨਾ ਸਕੂਲ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਜੀ।
ਠੀਕ ਹੈ, ਕਿੰਨੇ ਟਾਈਮ ਬਾਅਦ ਪਹੁੰਚੇ ਹੋ?
ਉਹ ਡੇਢ ਘੰਟੇ ਬਾਅਦ ਪਹੁੰਚੇ ਨੇ ਜੀ ਸਕੂਲ ਵਾਲੇ ਜੀ।
ਸਕੂਲ ਆਏ?
ਹਾਂਜੀ।
ਤੇ ਕੀ ਲੱਗਿਆ ਜਦੋਂ ਸੱਟ ਵੱਜੀ ਤਾਂ ਨਹੀਂ ਕਿਸੇ ਬੱਚੇ ਦੇ?
ਨਾ ਜੀ, ਸੱਟ ਤੋਂ ਬਚਾ ਰਹਿ ਗਿਆ ਜੀ, ਪਰ ਗੱਡੀ ਪਾਣੀ 'ਚ ਡੁੱਬ ਗਈ ਤੀ ਜੀ।
ਸੱਟ ਵੇਟ ਤੋਂ ਬਚ ਰਹਿ ਗਏ।
ਠੀਕ ਹੈ।
ਹਾਂਜੀ।
ਵੱਡਾ ਨੁਕਸਾਨ ਹੋ ਸਕਦਾ ਜੀ ਬੱਚਿਆਂ ਦਾ?
ਬਹੁਤ ਜ਼ਿਆਦਾ ਹੋ ਸਕਦਾ ਸੀ। ਇੱਕ ਦੋ ਬੱਚਿਆਂ ਨੇ ਜਿਹੜੇ ਵੱਡੇ ਸੀ, ਉਹਨਾਂ ਨੇ ਬੱਚੇ ਕੱਢੇ ਨੇ ਜੀ ਸ਼ੀਸ਼ੇ ਭੰਨ ਕੇ ਜੀ।
ਠੀਕ ਹੈ।
ਹਾਂਜੀ।
ਓਕੇ, ਤੇ ਕੀ ਮੰਗ ਕਰਦੇ ਹੋ?
ਇਹ ਸਕੂਲ ਦੀ ਲਾਪਰਵਾਹੀ ਹੈ ਜੀ ਸਭ ਤੋਂ ਜ਼ਿਆਦਾ ਵੀ ਜਿਹੜੇ ਲੇਟ ਆਏ ਨੇ ਜੀ ਇੱਥੇ, ਡੇਢ ਘੰਟਾ ਲੇਟ ਪਹੁੰਚੇ ਨੇ ਜੀ।
ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ ਜੀ।
ਤੁਹਾਡੇ ਬੱਚਿਆਂ ਦਾ ਕੀ ਨਾਮ, ਕਿੰਨਵੀਂ ਕਲਾਸ 'ਚ ਨੇ?
ਤੇਜਵੀਰ ਸਿੰਘ ਥਰਡ 'ਚ ਨੇ ਜੀ।
ਥਰਡ 'ਚ।
ਤੇਜਵੀਰ ਸਿੰਘ, ਜਸਨੂਰ ਕੌਰ।
ਤੇ ਕੀ ਇਨਸਾਫ ਮੰਗਦੇ ਹੋ?
ਅਸੀਂ ਤਾਂ ਇਹੀ ਇਨਸਾਫ ਮੰਗਦੇ ਵੀ ਸਕੂਲ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਨਾਲੇ ਵੀ ਜਿਹੜੇ ਇਹਨਾਂ ਨੇ ਲੇਟ ਆ ਪਹੁੰਚੇ ਨੇ ਜੀ।
ਹਾਂਜੀ, ਕੀ ਨਾਮ ਹੈ ਵੀਰੇ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਤੁਹਾਡੇ ਬੱਚੇ ਪੜ੍ਹਦੇ ਨੇ?
ਹਾਂਜੀ, ਮੇਰੀ ਇੱਕ ਬੇਟੀ ਹੈ ਜੀ, ਇੰਡੋ ਬ੍ਰਿਟਿਸ਼ ਸਕੂਲ।
ਕਿਹੜੇ ਸਕੂਲ 'ਚ? ਅੱਛਾ, ਜਦੋਂ ਤੁਹਾਨੂੰ ਫੋਨ ਜਾਂਦਾ ਫਿਰ ਕੀ ਤੁਹਾਨੂੰ ਇੱਕੋ ਲਖਤ ਭੱਜਣਾ ਪੈਂਦਾ?
ਨਹੀਂ, ਸਾਨੂੰ ਤਾਂ ਇਹੀ ਫੋਨ ਆ ਗਿਆ ਵੀ ਵੈਨ ਪਲਟ ਗਈ ਨਾਲੇ 'ਚ। ਚਲੋ ਜਦੋਂ ਅਸੀਂ ਆਏ, ਇਹਨਾਂ ਨੇ ਕਕਰਾਲੇ ਦਿਆਂ ਨੇ ਮਦਦ ਨਾਲ, ਇੱਕ ਵੀਰ ਉਰੇ ਨਜ਼ਦੀਕ ਸੀ, ਖੇਤੀ ਕਰਦਾ ਸੀ ਤੇ ਕੁਝ ਵੱਡੇ ਬੱਚੇ ਸੀ, ਉਹਨਾਂ ਨੇ ਬੱਚੇ ਕੱਢ ਲਏ ਸੀ ਸਾਡੇ ਆਉਂਦੇ ਨੂੰ ਤੇ ਸ਼ੀਸ਼ੇ ਭੰਨ ਕੇ ਕੱਢੇ ਨੇ।
ਖੇਤੀ ਕਰਦਾ।
ਤੇ ਬਿਲਕੁਲ ਵੈਨ ਜਿਹੜੀ ਦੇਖੋ ਤੁਸੀਂ ਪਾਣੀ 'ਚ ਡੁੱਬੀ ਹੋਈ ਆ। ਤੇ ਇਹ ਲਾਪਰਵਾਹੀ ਆਪਾਂ ਸਕੂਲ ਦੀ ਵੀ ਕਹਿ ਸਕਦੇ ਹਾਂ ਤੇ ਪ੍ਰਸ਼ਾਸਨ ਦੀ ਵੀ ਸਰ ਲਾਪਰਵਾਹੀ ਓ ਆ। ਤੁਸੀਂ ਦੇਖੋ ਆ ਕਿ ਨਾਲਾ ਬਿਲਕੁਲ ਸੜਕ ਦੇ ਨਾਲ ਲੱਗਿਆ ਪਿਆ। ਪ੍ਰਸ਼ਾਸਨ ਇਸ ਚੀਜ਼ 'ਚ ਬਿਲਕੁਲ ਲਾਪਰਵਾਹ ਹੈ। ਇਹ ਸਰਕਾਰ ਆ ਜਿਹੜੀ ਪੰਜਾਬ ਸਰਕਾਰ, ਬਿਲਕੁਲ ਫੇਲ ਸਰਕਾਰ ਆ। ਲੋਕਾਂ ਤੇ ਨਜਾਇਜ਼ ਪਰਚੇ ਕਰਨੇ, ਉਹ ਚੀਜ਼ ਇਹਨਾਂ ਲਵੇ ਪਹਿਲ ਤੇ ਆ। ਇੱਕ ਐਸਐਸਐਫ ਬਣਾਈ ਹੈ ਇਹਨਾਂ ਨੇ, ਦੇਖੋ ਤੁਹਾਡੇ ਸਾਹਮਣੇ ਆ ਕੇ ਕੋਈ ਖੜਿਆ ਹੋ ਰਿਹਾ ਐਸਐਸਐਫ ਦਾ? ਕੋਈ ਐਂਬੂਲੈਂਸ ਆਈ ਹੋਵੇ? ਕੋਈ ਐਂਬੂਲੈਂਸ ਨਹੀਂ ਆਈ, ਕੋਈ ਨਹੀਂ ਉਰੇ ਆ ਕੇ ਖੜਿਆ, ਨਾ ਕਿਸੇ ਨੇ ਆ ਕੇ ਉਰੇ ਪੁੱਛਿਆ।
ਐਸਐਸਐਫ ਤਾਂ ਰੋਡ ਲਈ ਬਣੀ ਹੋਈ ਹੈ।
ਨਹੀਂ ਸਰ, ਰੋਡ ਲਈ ਤਾਂ ਕੋਈ ਉਹਨਾਂ ਦੀ ਜ਼ਿੰਮੇਵਾਰੀ ਤਾਂ ਹੋਊਗੀ ਨਾ। ਕੋਈ ਐਂਬੂਲੈਂਸ, ਕੁਝ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ ਲੱਗਿਆ। ਸਕੂਲ ਵਾਲਿਆਂ ਦਾ ਘੰਟੇ ਇੱਕ ਘੰਟੇ ਬਾਅਦ ਜ਼ਰੂਰ ਪਹੁੰਚੇ ਨੇ, ਉਹ ਵੀ ਪ੍ਰਿੰਸੀਪਲ ਸਾਹਿਬ ਨਹੀਂ ਪਹੁੰਚੇ, ਜਿਹੜਾ ਵੈਨ ਇੰਚਾਰਜ ਨੇ ਉਹ ਪਹੁੰਚੇ ਨੇ।
ਠੀਕ ਹੈ।
ਪ੍ਰਿੰਸੀਪਲ ਦੀ ਵੀ ਕਿਸੇ ਦੀ ਕੋਈ ਜ਼ਿੰਮੇਵਾਰੀ ਤਾਂ ਹੋਵੇਗੀ ਨਾ ਇੱਥੇ। ਇੱਕ ਵਾਰੀ ਅਸੀਂ ਆਪਣੇ ਬੱਚੇ ਵੈਨ 'ਚ ਲੱਦ ਤੇ, ਉਦੋਂ ਬਾਅਦ ਤਾਂ ਸਾਨੂੰ ਕੋਈ ਪਤਾ ਨਹੀਂ ਨਾ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਘੱਟੋ ਘੱਟ ਪ੍ਰਿੰਸੀਪਲ ਸਾਹਿਬ ਨੂੰ ਉਰੇ ਆਉਣਾ ਚਾਹੀਦਾ ਸੀ, ਬੱਚਿਆਂ ਦੀ ਸਾਰ ਜੋ ਵੀ ਆ ਲੈਣੀ ਚਾਹੀਦੀ ਸੀ।
ਬੱਚੇ ਠੀਕ ਨੇ ਤੁਹਾਡੇ?
ਬੱਚੇ ਤਾਂ ਬਿਲਕੁਲ ਠੀਕ ਨੇ ਸਰ, ਚਲੋ ਪ੍ਰਮਾਤਮਾ ਦਾ ਸ਼ੁਕਰ ਆ। ਤੇ ਵੈਸੇ ਉਹ ਲਿਬੜੇ ਬਹੁਤ ਹੋਏ ਸੀ, ਬਚਤ ਰਹਿ ਗਈ, ਚਲੋ ਉਹ ਤਾਂ ਬਚਤ, ਪਰ ਹੁਣ ਅੱਗੇ ਵਾਸਤੇ ਇਹੋ ਜਿਹੀਆਂ ਲਾਪਰਵਾਹੀਆਂ ਨਾ ਹੋਣ, ਉਹਦੇ ਵਾਸਤੇ ਕੀ ਕਰ ਰਹੇ ਹਾਂ ਆਪਾਂ? ਦੇਖੋ ਤੁਸੀਂ ਇਹ ਸੜਕ ਦਾ, ਤੁਸੀਂ ਸੜਕ ਦਾ ਮੇਰੇ ਹਾਲ ਦਿਖਾਓ।
ਜਿਵੇਂ ਲਗਾਤਾਰ ਲਗਾਤਾਰ ਮੀਂਹ ਪੈਂਦਾ ਰਿਹਾ ਹੈ, ਲਗਾਤਾਰ।
ਸਰ ਇਹ ਤੁਸੀਂ ਦਿਖਾਓ ਇੱਧਰ ਆ, ਜੀਰੀ ਡੁੱਬੀ ਹੋਈ ਸੀ। ਜਿਹੜੀ ਇਹ ਜੀਰੀ ਆ, ਇਹ ਕੱਲ ਡੁੱਬੀ ਹੋਈ ਸੀ।
ਠੀਕ ਹੈ।
ਚਲੋ ਬੱਚਿਆਂ ਦੀ ਕਿਸਮਤ ਲਾ ਲਓ, ਸਾਡੀ ਕਿਸਮਤ ਲਾ ਲਓ, ਇਹ ਅੱਜ ਡਰੇਨ ਆ ਜਿਹੜਾ।